हिंदुस्तान हमारा है, ये देश का नारा है।
ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ। ਮੇਰੀ ਪਹਿਲੀ ਮੀਟਿੰਗ ਉਰੇ ਹੋਈ ਸੀ, ਉਦੋਂ ਪਾਰਟੀ ਜੁਆਇਨ ਕੀਤੀ ਸੀ ਬੀਐਸਪੀ। ਬੀਐਸਪੀ ਜੁਆਇਨ ਕੀਤੀ ਸੀ ਤੇ ਮੈਨੂੰ ਪ੍ਰਧਾਨ ਜੀ ਆਏ, ਗੜੀ ਪ੍ਰਧਾਨ ਜੀ ਆਏ, ਆ ਕੇ ਕਹਿੰਦੇ ਵੀ ਅਸੀਂ ਗੁਲਾਮ ਹਾਂ ਅੱਜ ਵੀ। ਔਰ ਮੈਂ ਕਿਹਾ ਮੈਂ ਗੁਲਾਮ ਨਹੀਂ। ਇੱਥੇ ਪੂਰਾ ਹਾਲ ਭਰਿਆ ਪਿਆ ਸੀ, ਬਾਹਰ ਦਾ ਹਾਲ ਭਰਿਆ ਪਿਆ ਸੀ। ਕੱਲੀ ਨੇ ਖੜੀ ਹੋ ਕੇ ਕਿਹਾ, ਮੈਂ ਕਿਹਾ ਮੈਂ ਗੁਲਾਮ ਨਹੀਂ। ਕਹਿੰਦੇ ਬੀਬੀ ਤੂੰ ਕਿਉਂ ਗੁਲਾਮ ਨਹੀਂ? ਆਹ ਸਾਰੇ ਗੁਲਾਮ ਹੈ। ਮੈਂ ਕਿਹਾ ਫਿਰ ਹੋਈ ਨਾ, ਮੈਂ ਤਾਂ ਪੜ੍ਹੀ ਲਿਖੀ ਹਾਂ, ਮੇਰੇ ਬੱਚੇ ਪੜ੍ਹੇ ਲਿਖੇ, ਮੇਰਾ ਪਰਿਵਾਰ ਪੜ੍ਹਿਆ ਲਿਖਿਆ, ਮੈਂ ਕਾਹਦੀ ਗੁਲਾਮ ਹੋ ਗਈ? ਗੁਲਾਮ ਉਹ ਜਿਹੜੇ ਨਹੀਂ ਲੜ ਸਕਦੇ।
क्या
ਔਰ ਅੱਜ ਤੱਕ ਉਹ ਮੇਰੇ ਕੋਲ ਡਰਦਾ ਗਲੀ ਪ੍ਰਧਾਨ। ਮੈਂ ਸ਼ਰੇਆਮ ਕਹਿ ਤਾ, ਕਿਸੇ ਨੇ ਕਿਹਾ, ਕਹਿੰਦਾ ਉਹ ਚੋਰ ਹੈ। ਮੈਂ ਲਿਖ ਕੇ ਦੇਤਾ, ਪ੍ਰਧਾਨ ਜੀ ਤੁਹਾਨੂੰ ਚੋਰ ਕਿਉਂ ਕਹਿੰਦੇ ਆ? Punjab ਦਾ ਪ੍ਰਧਾਨ ਬਾਹਰ ਵੀ ਜਾਂਦਾ ਫੋਰਨ ਕੰਟਰੀਆਂ 'ਚ ਵੀ, ਪਰ ਮੈਂ ਲਿਖ ਕੇ ਦੇਤਾ ਤੁਹਾਨੂੰ ਚੋਰ ਕਹਿੰਦੇ ਆ। ਲੋਕਾਂ ਨੇ ਤਾੜੀਆਂ ਮਾਰੀਆਂ, ਕਹਿੰਦੇ ਪ੍ਰਧਾਨ ਨੂੰ ਚੈਲੰਜ ਕਰਨ ਵਾਲੀ ਇੱਕ ਲੇਡੀ ਹੈ। ਭਾਈ ਅਸੀਂ ਤਾਂ ਫਿਰ ਡਟ ਕੇ ਹੀ ਰਹੀਦਾ।
ਡਟ ਕੇ ਰਹੀਦਾ।
ਜਦੋਂ ਅਸੀਂ ਆਪਣੇ ਹੱਕਾਂ ਅਧਿਕਾਰਾਂ ਲਈ ਜਾਣੂ ਹੋ ਜਾਂਦੇ ਆ ਨਾ, ਫਿਰ ਸਾਡੇ ਤੋਂ ਡਰ ਖਤਮ ਹੋ ਜਾਂਦਾ।
ਖਤਮ ਹੋ ਜਾਂਦਾ ਬੇਟਾ, ਖਤਮ ਹੋ ਜਾਂਦਾ।
ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਵੀ ਨਿਡਰ ਹੋ ਜਾਓ।
ਡਰ ਖਤਮ ਕਰ ਦੋ।
ਮੇਰੇ ਕੁਛ ਆਪਣੇ ਜ਼ਿੰਦਗੀ ਦੇ ਰੂਲ ਹੈ ਵੀ ਜਿਹੜਾ ਮੈਂ ਆਪਣਾ ਕੰਮ ਕਰਦਾ, ਪ੍ਰੋਪਰ ਕਰਦਾ। ਪਰਿਵਾਰ ਲਈ ਵਫਾਦਾਰੀ ਪੂਰੀ ਕੀਤੀ ਹੈ। ਸੱਸ ਮਾਂ ਨੂੰ ਦੇਖਿਆ, ਉਹ ਮੇਰੀ ਮਾਂ ਵੀ ਸਾਹਮਣੇ ਬੈਠੀ ਹੈ।
ਅੱਛਾ ਬੇਟੇ, ਰਾਜੀ ਰਹਿ, ਰਾਜੀ ਰਹਿ।
ਸੱਸ ਮਾਂ ਨੂੰ ਦੇਖਿਆ, ਪਰਿਵਾਰ ਨੂੰ ਦੇਖਿਆ, ਬੱਚੇ ਪੜ੍ਹਾਏ ਆ, ਹਸਬੰਡ ਮੇਰੇ ਕੋਲ ਬੈਠੇ ਆ, ਸਭ ਸਟੈਂਡ ਕੀਤੇ ਆ। ਫਿਰ ਇਹਨਾਂ ਨੇ ਮੈਨੂੰ ਸਟੈਂਡ ਕੀਤਾ। ਮੇਰਾ ਸ਼ੌਕ ਸੀ ਪੋਲਿਟਿਕਸ, ਇਹਨਾਂ ਨੇ ਮੈਨੂੰ ਸਟੈਂਡ ਕੀਤਾ ਤੇ ਅੱਜ ਮੈਂ ਇਹਨਾਂ ਦੀ ਬਦੌਲਤ ਇੱਥੇ ਖੜ੍ਹੀ ਹਾਂ।
ਵਾਹ ਜੀ ਵਾਹ। ਹਾਂਜੀ ਸਰ, ਹੁਣ ਤੁਹਾਡਾ ਨੰਬਰ ਹੈ ਸਰ, ਤੁਸੀਂ ਆਓ।
ਇਸ ਕਰਕੇ ਮੈਂ ਇਹੀ ਕਹਾਂਗੀ ਬਈ ਆਪਣੇ ਹੱਕਾਂ ਅਧਿਕਾਰਾਂ ਲਈ ਡਟ ਜਾਓ। ਕਿਸੇ ਮਾਈ ਦੇ ਲਾਲ ਦੀ ਕੋਈ ਜ਼ਰੂਰਤ ਨਹੀਂ ਵੀ ਤੁਹਾਨੂੰ ਕੋਈ ਕਿਸੇ ਕੰਮ ਤੋਂ ਹਟਾ ਦੇ। ਐਮਐਲਏ ਸਾਹਿਬ ਵੀ ਆਪਣੇ ਨਾਲ ਹੀ ਹੈ, ਆਪਣਾ ਸਾਥ ਹੀ ਦੇਣਗੇ, ਕਿਉਂਕਿ ਜੇ ਝਾੜੂ ਦਾ ਨਿਸ਼ਾਨ ਹੈ ਆਪਣਾ, ਤੇ ਉਹ ਵੀ ਆਪਣੇ ਹੀ ਨੇ, ਕਿਉਂਕਿ ਜੇ ਹੁਣ ਤੁਸੀਂ ਇਹ ਕਹਿੰਦੇ ਆ ਵੀ ਵਾਲਮੀਕੀ ਜਾਤੀ ਵਾਲੇ ਝਾੜੂ ਹੀ ਮਾਰਦੇ ਆ, ਤੇ ਝਾੜੂ ਦਾ ਨਿਸ਼ਾਨ ਵੀ ਆਪਣਾ ਹੀ ਆ। ਆਪਣੀ ਮਦਦ ਕਰਨਗੇ ਜ਼ਰੂਰ, ਆਪਾਂ ਆਪਣਾ ਮੁੱਦਾ ਵੀ ਉਹਨਾਂ ਤੋਂ ਰੱਖਾਂਗੇ। ਇਸ ਕਰਕੇ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ
ਦੋ ਨਾਰੇ ਲਾ ਕੇ ਬੋਲ, ਨਾਲੇ ਬੋਲੋ।
ਉਹ ਸਰ, ਤੁਸੀਂ ਚੱਲੋ ਨਾ।
ਮੈਂ ਆ ਗਿਆ ਜੀ 2 ਮਿੰਟ ਚ ਬਸ।
ਉਹ ਸਰ,
ਪਹਿਲਾਂ ਸਾਨੂੰ ਚੱਲਣ ਤੋਂ, ਫਿਰ ਇਹ ਪਿੱਛੇ ਆਉਣਗੇ।
ਮੇਨਪਾਲ ਜੀ, ਕਿ ਉਹ ਵੀ ਆ ਕੇ ਆਪਣੇ ਵਿਚਾਰ ਸਾਂਝੇ ਕਰਨ।
ਇਹ ਤੁਹਾਡਾ ਫੋਨ ਹੈ ਕਿਉਂ ਬੋਲ ਰਿਹਾ? ਆਧਾਰ ਕਾਰਡ ਲੈ ਕੇ ਦਵਾਓ, ਇਹ ਕਰੋ।
ਪਹਿਲੇ ਤਾਂ ਜੀ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਪਹਿਲੇ ਤਾਂ ਮੈਂ ਸਾਰੇ ਹੀ ਖੰਨੇ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖੰਨੇ ਦੀ ਲੀਡਰੀ ਸਭ ਤੋਂ ਗੰਦੀ ਲੀਡਰੀ ਹੈ ਜੀ। ਆਪਣੇ ਵਾਲਮੀਕੀ ਭਾਈਚਾਰੇ ਦੀ ਸਭ ਤੋਂ ਗੰਦੀ ਲੀਡਰੀ ਹੈ। ਮੈਂ ਆਪਣੇ ਪ੍ਰਧਾਨ ਨੂੰ ਇਹ ਗੱਲ ਕਹੀ ਸੀ ਇੱਕ ਥੋੜੇ ਦਿਨ ਪਹਿਲਾਂ, ਮੈਂ ਕਿਹਾ, ਪ੍ਰਧਾਨ ਜੀ, ਇੱਕ ਗੱਲ ਸੁਣ ਲਓ ਮੇਰੀ। ਮੈਂ ਕਿਹਾ, ਤੁਹਾਡੇ ਕੋਲੋਂ ਮੈਂ ਜਿਹੜੇ ਆਪਣੇ ਸਫਾਈ ਕੰਮ ਹੈ ਵਿਚਾਰੇ ਕੂੜਾ ਚੱਕਦੇ ਨੇ, 100-100 ਰੁਪਏ ਇਕੱਲੇ ਇਕੱਲੇ ਬੰਦੇ ਤੋਂ ਮੈਂ ਤੁਹਾਨੂੰ ਲੈ ਕੇ ਦੇ ਦੂੰ। ਵੀ ਬਾਲੀਏ ਕੋਲ 1 ਰੁਪਿਆ ਨਾ ਲਿਓ ਕਿਸੇ ਕੋਲ। ਮੈਂ ਬਾਲੀਏ ਦਾ ਨਾਂ ਲਿੱਤਾ, ਮੈਂ ਕਿਸੇ ਕੋਲ ਰਿਸ਼ਵਤ ਨਾ ਲਓ, ਠੀਕ ਹੈ ਜੀ? ਤਾਂ ਤੁਸੀਂ ਕੰਮ ਕਰੋ, ਮੁਲਾਜ਼ਮੋਂ ਦਾ ਕੰਮ ਕਰੋ, ਮੁਲਾਜ਼ਮੋਂ ਦੇ ਹੱਕ 'ਚ ਖੜੋ, ਤਾਂ ਕਿ ਤੁਹਾਨੂੰ ਅੱਗੇ ਵਾਸਤੇ ਪ੍ਰਧਾਨੀ ਦਿੱਤੀ ਜਾਵੇ। ਪਰ ਉਹਨਾਂ ਨੇ ਇਸ ਗੱਲ ਤੇ ਕਿਸੇ ਨੇ ਗੌਰ ਨਹੀਂ ਕੀਤਾ। ਮੈਂ ਪਹਿਲੇ ਤਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਖੰਨੇ ਦੀ ਲੀਡਰੀ ਚੇਂਜ ਕੀਤੀ ਜਾਵੇ, ਚਾਹੇ ਸੀਵਰਮੈਨ ਹੋ, ਚਾਹੇ ਸਫਾਈ ਸੇਵਕ ਹੋ, ਕੋਈ ਵੀ ਹੋਵੇ। ਵੀ ਇਹ ਹਰਪਾਲ ਵੀ ਪ੍ਰਧਾਨ ਬਣਾਇਆ, ਉਹਨੂੰ ਵੀ ਕੱਢੋ ਬਾਹਰ ਜੀ। ਗਰੀਬਦਾਸ ਪ੍ਰਧਾਨ ਬਣਾਇਆ, ਉਹਨੂੰ ਬਾਹਰ ਕੱਢੋ ਜੀ। ਮੇਨਪਾਲ ਪ੍ਰਧਾਨ ਬਣਾਇਆ, ਉਹਨੂੰ ਬਾਹਰ ਕੱਢੋ ਜੀ। ਮੈਂ ਸੀਵਰਮੈਨ ਦਾ ਪ੍ਰਧਾਨ ਹੈ ਜੀ, ਛੋਟਾ ਪ੍ਰਧਾਨ ਹੈ, ਬੜਾ ਪ੍ਰਧਾਨ ਸਭ ਸਾਡਾ ਰੁਲਦੂ ਹੈ, ਪਰ ਅਸੀਂ ਇਹ ਕਹਿੰਦੇ ਝਾੜੂ ਵਾਲਾ ਦਿਲੋਂ ਜਾਨ ਸੇ ਖੜੇ, ਜਿੱਥੇ ਬੜਾ ਉਹ ਝਾੜੂ ਨੂੰ ਤਿਆਰ ਹੈ। ਸਾਡਾ ਕੂੜੇ ਦਾ ਕੋਈ ਮੈਡਮ ਨਹੀਂ, ਕੁਛ ਨਹੀਂ, ਪਰ ਸਾਡਾ ਭਾਈਚਾਰਾ ਖਤਮ ਹੋਣ ਜਾ ਰਿਹਾ ਹੈ। ਕੁਛ ਰਹਿ ਗਿਆ, ਕੁਛ ਇਹ ਖਤਮ ਹੋ ਜਾਏਗਾ। ਆਪਣੇ ਕੋਲ 10-10 ਹਜ਼ਾਰ ਰੁਪਏ ਇੱਕ ਤਨਖਾਹ, ਕੀ 10-10 ਹਜ਼ਾਰ ਹੁੰਦਾ ਹੈ? ਬੜੇ ਲੋਕਾਂ ਦੇ ਲੱਖ ਲੱਖ ਰੁਪਏ ਕਮਾਉਂਦੇ, ਫਿਰ ਵੀ ਕੂੜੇ ਤੋਂ ਨਹੀਂ ਤਰੱਕੀ ਕਰਦੇ। ਅੱਜ ਬਾਲਿਆ ਦੇਖ ਲਓ ਜੀ, ਕਿੱਡਾ ਵੱਡਾ ਪਲਾਟ ਲੈ ਕੇ ਬੈਠ ਗਿਆ। ਉੱਥੇ ਜਿੱਥੇ ਕੂੜਾ ਜਾਂਦਾ ਡੈਮ ਤੋਂ, ਉੱਥੇ ਕਹਿੰਦਾ ਜਿਹੜੇ ਕੂੜਾ ਚੱਕਦੇ ਵਿਚਾਰੇ, ਜਿਹੜੇ ਲੈ ਕੇ ਜਾਂਦੇ, ਮਾਲ ਕੱਢਦੇ ਉੱਥੋਂ, ਉਹਨਾਂ ਨੂੰ ਕਹਿੰਦੇ 80,000 ਰੁਪਏ ਮੈਨੂੰ ਸਾਲ ਦੇ ਦਿਓ। ਦੱਸੋ, ਕੀ 80,000 ਰੁਪਏ ਦੇ ਵਿਚਾਰੇ? ਝੁੱਗੀ ਝੁੰਪੜੀ ਵਾਲੇ ਉਹ ਆਪ ਹੈਗੇ, ਉਹਨਾਂ ਕੋਲ ਕੀ ਹੈ? ਦੱਸੋ, ਜੇ ਕੂੜੇ 'ਚ ਰਹਿ ਕੀ ਗਿਆ? ਜਦ ਪਹਿਲੇ ਤਾਂ ਟਰਾਲੀ ਵਾਲਾ ਕੂੜਾ ਕੱਢਦੇ, ਫਿਰ ਇਹ ਟੈਂਪੋ ਵਾਲੇ ਚਲਾ ਕੇ ਉਹਨਾਂ ਕੂੜਾ ਕੱਢਦੇ, ਫਿਰ ਉਹ 'ਚ ਰਹਿ ਕੀ ਗਿਆ ਜੀ? ਕੁਛ ਨਹੀਂ ਰਹਿ ਗਿਆ। ਤੇ ਆਪਣੀ ਕੌਮ ਇਸ ਲਈ ਖਤਮ ਹੁੰਦੀ ਜਾ ਰਹੀ ਹੈ। ਖਤਮ ਕਰ ਰਹੇ ਕੌਣ? ਆਪਾਂ ਲੀਡਰ, ਜਿਹੜੇ ਸਾਡੇ ਲੀਡਰ ਹੈ। ਮੈਂ ਸਮਝਦਾ ਇਹ ਲੀਡਰ ਖਤਮ ਹੋਣੇ ਚਾਹੀਦੇ, ਇਹਨਾਂ ਨੂੰ ਬਦਲੀ ਹੋਣੀ ਚਾਹੀਦੀ, ਤਾਂ ਕਿ ਆਪਣੇ ਜਿਹੜੇ ਚਾਰ
ਹੋਣਾ ਚਾਹੀਦਾ ਜੀ।
ਸੰਘਰਸ਼ ਦੀ ਵਿਚਾਰ ਜਿਹੜੇ ਮੇਨਪਾਲ ਜੀ ਨੇ ਪੇਸ਼ ਕੀਤੇ ਨੇ ਤੇ ਬੜਾ ਵਧੀਆ ਵਿਚਾਰ ਉਹਨਾਂ ਦਾ ਲੱਗਿਆ ਕਿ ਜਿਹੜਾ ਆਪਣੇ ਜਿਵੇਂ ਕਹਿੰਦਾ ਵੀ ਕੌਮ ਦਾ ਲੀਡਰ ਜਾਂ ਨਗਰ ਕੌਂਸਲ ਦਾ ਲਾ ਲਓ, ਜਿਹੜੇ ਪੰਚ ਪ੍ਰਧਾਨ ਆਪਣੇ ਚੁਣੇ ਜਾਂਦੇ ਨੇ, ਜੇ ਉਹ ਸਿਲੈਕਟਡ ਦੀ ਬਜਾਏ ਇਲੈਕਟਡ ਹੋਣ ਤਾਂ ਉਹਨਾਂ ਦੀ ਸੋਚ ਸ਼ਾਇਦ ਕੁਝ ਹੋਰ ਹੋਵੇ। ਅੱਜ ਕੀ ਹੈ? ਅੱਜ ਸਿਲੈਕਟਡ ਹੈ। ਜੇ ਇਲੈਕਟਡ ਹੋਣ, ਵੋਟਾਂ ਪੈਣ, ਤਾਂ ਇਦਾਂ ਦਾ ਪ੍ਰੋਸੈਸ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਸ਼ੁਰੂ ਹੋਵੇ ਤੇ ਜੋ ਮੇਨਪਾਲ ਜੀ ਦੀ ਜਿਹੜੀ ਸੋਚ ਹੈ ਉਹਨੂੰ ਬੂਰ ਪੈਣ। ਪ੍ਰਮਾਤਮਾ ਅੱਗੇ ਇਹੀ ਅਸੀਂ ਅਰਦਾਸ ਕਰਦੇ ਹਾਂ ਸਾਰਿਆਂ ਨੂੰ। ਜੈ ਵਾਲਮੀਕੀ, ਜੈ ਵਾਲਮੀਕੀ, ਜੈ ਭੀਮ,
ਜੈ ਭਾਰਤ।
ਕਿਉਂਕਿ ਸਾਥੀਓ, ਅਕਸਰ ਪਹਿਲਾਂ ਕੀ ਹੁੰਦਾ ਸੀਗਾ, ਅਸੀਂ ਦੇਖਦੇ ਸੀਗੇ ਵੀ ਜਨਤਾ ਕੰਟਰੀਬਿਊਸ਼ਨ ਕਰਕੇ ਆਪਣਾ ਕੋਈ ਨੁਮਾਇੰਦਾ ਅੱਗੇ ਪੇਸ਼ ਕਰਦੀ ਸੀ ਤੇ ਉਹ ਲੋਕਾਂ ਬਾਰੇ ਕੁਝ ਸੋਚਦਾ ਸੀ। ਪਰ ਜਿਹੜੀ ਸਾਡੀਆਂ ਯੂਨੀਅਨਾਂ ਨੇ, ਉਹ ਪਤਾ ਨਹੀਂ ਕਿਸ ਆਸਰੇ ਚੱਲਦੀਆਂ ਨੇ। ਉਹ ਮੈਂ ਸਮਝਦਾ ਵੀ ਉਹ ਕਦੇ ਤੁਸੀਂ ਦੇਖਿਆ, ਤੁਸੀਂ ਕੋਈ ਕੰਟਰੀਬਿਊਸ਼ਨ ਉਹਨਾਂ ਨੂੰ ਦਿੱਤਾ ਕਦੇ? ਰੁਪਈਆ, 2 ਰੁਪਈਏ, 10 ਰੁਪਈਏ, ਉਹ ਕੰਟਰੀਬਿਊਸ਼ਨ ਕਿਸੇ ਤੋਂ ਨਹੀਂ ਲੈਂਦੇ। ਸੋ ਰੱਬ ਆਸਰੇ ਤੇ ਯੂਨੀਅਨਾਂ ਚੱਲ ਰਹੀਆਂ ਨੇ, ਕਿਹੜੀ ਵਿਚਾਰਧਾਰਾ ਉਹਨਾਂ ਦੀ ਹੈ, ਉਹ ਹੀ ਜਾਣਦੇ ਨੇ। ਜਦ ਕਿ ਅਸੂਲਨ ਇਹ ਹੈ ਕਿ ਜਿਹੜੀਆਂ ਟ੍ਰੇਡ ਯੂਨੀਅਨਾਂ ਨੇ, ਉਹ ਲੇਬਰ ਵੱਲੋਂ ਕੁਝ ਕੰਟਰੀਬਿਊਸ਼ਨ ਕੀਤਾ ਜਾਣਾ ਚਾਹੀਦਾ ਹੈ ਤਾਂ ਜੋ ਲੇਬਰ ਦੇ ਹੱਕ ਦੀ ਗੱਲ ਹੋ ਸਕੇ। ਪਰ ਉੱਥੇ ਆਪਾਂ ਨੂੰ ਨਹੀਂ ਇਦਾਂ ਦਾ ਕੁਝ ਵੀ ਦੇਖਣ ਨੂੰ ਮਿਲਦਾ ਹੈਗਾ। ਸੋ ਬਹੁਤ ਹੀ ਨਿੰਦਣਯੋਗ ਇਹ ਇਹਨਾਂ ਦਾ ਜੋ ਹੈ ਕਾਰਨਾਮਾ ਹੈ, ਬਹੁਤ ਹੀ ਨਿੰਦਣਯੋਗ। ਮੈਂ ਸ਼ੇਮ ਸ਼ੇਮ ਕਹੂੰਗਾ, ਤੁਸੀਂ ਪਿੱਛੋਂ ਜ਼ੋਰਦਾਰ ਸ਼ੇਮ ਸ਼ੇਮ, ਸ਼ੇਮ ਸ਼ੇਮ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚੇਅਰਮੈਨ ਸਾਹਿਬ ਰਣਜੀਤ ਕੁਮਾਰ ਜੀ ਨੂੰ ਕਿ ਉਹ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ।
ਸਭ ਤੋਂ ਪਹਿਲਾਂ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ, ਮਾਤਾਵਾਂ, ਮੇਰੇ ਭਰਾਵਾਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭੀਮ, ਜੈ ਭਾਰਤ। ਦੋਸਤੋ, ਜਿੱਦਾਂ ਕਿ ਆਪਾਂ ਜਾਣਦੇ ਹਾਂ ਕਿ ਅੱਜ ਖੰਨੇ ਸ਼ਹਿਰ ਦੇ ਵਿੱਚ ਜੋ ਪਾਇਲਟ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ, ਉਹਦੇ ਵਿੱਚ ਵਾਲਮੀਕੀ ਸਮਾਜ ਦਾ ਵੱਡਾ ਘਾਣ ਹੋਣ ਜਾ ਰਿਹਾ, ਕਿਉਂਕਿ ਜੋ ਇੱਕ ਠੇਕੇਦਾਰੀ ਸਿਸਟਮ ਨੂੰ ਵਧਾ ਕੇ ਗਰੀਬਾਂ ਦਾ ਰੋਜ਼ਗਾਰ ਖੋਹਿਆ ਜਾ ਰਿਹਾ, ਜਿਨ੍ਹਾਂ ਦੀ ਬੱਚਿਆਂ ਦੀ ਪੜ੍ਹਾਈ, ਐਜੂਕੇਸ਼ਨ, ਉਹਨਾਂ ਦਾ ਰੋਜ਼ਗਾਰ, ਉਹਨਾਂ ਦਾ ਰੋਟੀ ਦਾ ਪ੍ਰਬੰਧ ਸਿਰਫ ਇਸ ਕੂੜੇ ਦੇ ਉੱਪਰ ਹੈ। ਤੇ ਅੱਜ ਸ਼ਾਇਦ ਬਹੁਤ ਘੱਟ ਬੰਦੇ ਨੂੰ ਪਤਾ ਹੋਵੇਗਾ ਕਿ ਜਿਹੜਾ ਅੱਜ ਅੰਬੇਦਕਰ ਭਵਨ ਦੇ ਵਿੱਚ ਅੱਜ ਜੋ ਪ੍ਰੋਗਰਾਮ ਲਿਖਿਆ ਗਿਆ, ਇਹਦਾ ਵੀ ਬੜਾ ਖਾਸ ਮਕਸਦ ਆ, ਕਿਉਂਕਿ ਜਿਹੜੀ ਲੜਾਈ ਅੱਜ ਆਪਾਂ ਲੜਨ ਜਾ ਰਹੇ ਹਾਂ, ਇਹੋ ਜਿਹੀ ਇੱਕ ਲੜਾਈ ਬਾਬਾ ਸਾਹਿਬ ਅੰਬੇਦਕਰ ਨੇ 6 ਜਨਵਰੀ 1939 ਦੇ ਵਿੱਚ ਕੀਤੀ ਸੀ ਬੰਬੇ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਿਸਾਨ ਸਭਾ ਨੂੰ ਗੱਲ ਕਰਦੇ ਕਿਹਾ ਸੀ, ਇੱਕ ਸਮਾਗਮ ਸੀ, ਆਪਣੇ ਭਾਸ਼ਣ ਦੇ ਦੌਰਾਨ ਸਤੰਬਰ 1938 ਦੀ ਗੱਲ ਕੀਤੀ, ਜਿਹਦੇ ਵਿੱਚ ਮੁੰਬਈ ਰਾਜ ਸਭਾ ਵੱਲੋਂ ਜਿਹੜੀ ਉਸ ਵਕਤ ਦੀ ਸਰਕਾਰ ਸੀ, ਗਰੀਬਾਂ ਦੇ ਵਿਰੋਧ ਦੇ ਵਿੱਚ, ਦਲਿਤਾਂ ਦੇ ਵਿਰੋਧ ਦੇ ਵਿੱਚ ਇੱਕ ਕਾਨੂੰਨ ਲੈ ਕੇ ਆਈ ਸੀ, ਜਿਹਦਾ ਬਾਬਾ ਸਾਹਿਬ ਅੰਬੇਦਕਰ ਨੇ ਖੁੱਲ੍ਹ ਕੇ ਵਿਰੋਧ ਕੀਤਾ ਸੀ। ਤੇ ਅੱਜ ਉਹੀ 6 ਜਨਵਰੀ 2025 ਹੈ ਤੇ ਬਾਬਾ ਸਾਹਿਬ ਅੰਬੇਦਕਰ ਨੇ ਮਜ਼ਦੂਰਾਂ ਲਈ ਗੱਲ ਕਹੀ ਸੀ ਕਿ ਇਹਨੂੰ ਸਿਵਲ ਲਿਬਰਟੀ ਸਸਪੈਂਸ਼ਨ ਐਕਟ ਕਿਹਾ ਜਾਣਾ ਚਾਹੀਦਾ। ਉਹਦਾ ਮਤਲਬ ਕਿ ਗੁਲਾਮਾਂ, ਜਿਹੜੀ ਸਾਡੀ ਆਜ਼ਾਦੀ ਹੈ, ਉਹਨੂੰ ਗੁਲਾਮਾਂ ਦੀ ਤਰ੍ਹਾਂ ਟਰੀਟ ਕੀਤਾ ਜਾਣਾ ਚਾਹੀਦਾ। ਤੇ ਨਾਲ ਹੀ ਉਦੋਂ ਇਸ ਗੱਲ ਕਹੀ ਸੀ ਕਿ ਜੋ ਸਮਾਂ ਸੀ, ਧੱਕੇ ਨਾਲ ਸਰਕਾਰਾਂ ਕਹਿੰਦੇ ਵੀ ਹੜਤਾਲ ਨਹੀਂ ਕਰ ਸਕਦੀਆਂ, ਕੋਈ ਸੰਘਰਸ਼ ਨਹੀਂ ਕਰ ਸਕਦੀਆਂ। ਅੱਜ ਸਾਡੇ ਸਮਾਜ, ਵਾਲਮੀਕੀ ਸਮਾਜ ਤੇ ਜਿਹੜਾ ਹੋਰ ਗਰੀਬ ਭਾਈਚਾਰਾ, ਉਹਨਾਂ ਤੇ ਸਰਕਾਰਾਂ ਜਾਂ ਮੌਜੂਦਾ ਸ਼ਾਸਨ ਪ੍ਰਸ਼ਾਸਨ ਇਹ ਗੱਲ ਇੰਪਲੀਮੈਂਟ ਕਰਨ ਨੂੰ ਫਿਰਦਾ ਕਿ ਕੋਈ ਸਾਡੇ ਵਿਰੁੱਧ ਕੋਈ ਆਵਾਜ਼ ਨਾ ਚੱਕ ਸਕਣ, ਕੋਈ ਹੜਤਾਲ ਨਾ ਕਰਨ, ਕੋਈ ਧਰਨਾ ਰੈਲੀ ਨਾ ਹੋਵੇ। ਤਾਂ ਇਸ ਲਈ ਜਿਹੜੇ ਕੂੜੇ ਦਾ ਕੰਮ ਆ ਆਪਣਾ, ਜੋ ਧੱਕਾ ਸਾਡੇ ਨਾਲ ਹੋ ਰਿਹਾ, ਅਸੀਂ ਬਾਹਰਲਿਆਂ ਨੂੰ ਕੀ ਕਹਾਂਗੇ? ਸਾਡੇ ਅੰਦਰਲੇ ਲੋਕ ਹੀ, ਸਾਡੇ ਭਾਈਚਾਰੇ ਦੇ ਲੋਕ ਹੀ, ਸਾਡੇ ਭਾਈਚਾਰੇ ਦੇ ਲੀਡਰ ਹੀ, ਸਾਡੇ ਭਾਈਚਾਰੇ ਦੇ ਨੇਤਾ, ਪ੍ਰਧਾਨ ਜਿਹੜੇ ਬਣੇ ਹੋਏ ਨੇ, ਉਹਨਾਂ ਨੇ ਸਾਡੇ ਸਮਾਜ ਦਾ ਸੌਦਾ ਕਰ ਦਿੱਤਾ। ਉੱਚੇ ਠੇਕੇਦਾਰਾਂ ਦੇ ਹੱਥ ਵਿੱਚ ਸਾਨੂੰ ਵੇਚ ਦਿੱਤਾ।
Shame, shame.
ਇਸ ਗੱਲ ਦੀ ਸ਼ੇਮ ਸ਼ੇਮ ਹੋਣੀ ਚਾਹੀਦੀ ਹੈ। Shame, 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 shame. ਮੈਂ ਕਹਿੰਦਾ ਪੁੱਟ ਕੇ ਸਿੱਟ ਦਿਓ ਇਹੋ ਜਿਹੀਆਂ ਪ੍ਰਧਾਨਗੀਆਂ, ਲਾਹ ਕੇ ਰੱਖ ਦਿਓ ਇਹੋ ਜਿਹੀਆਂ ਲੀਡਰੀਆਂ। ਜਨਤਾ ਦੇ ਹੱਥ ਵਿੱਚ ਬਹੁਤ ਤਾਕਤ ਹੁੰਦੀ ਆ। ਜਿਹੜੇ ਆਪਣੇ ਸਮਾਜ ਦਾ ਰੋਜ਼ਗਾਰ ਦਾ ਪ੍ਰਬੰਧ ਨਹੀਂ ਕਰ ਸਕਦੇ, ਜਿਹੜੇ ਆਪਣੇ ਸਮਾਜ ਦੀ ਹੱਕ ਅਧਿਕਾਰ ਦੀ ਰਾਖੀ ਨਹੀਂ ਕਰ ਸਕਦੇ, ਉਹਨਾਂ ਨੂੰ ਪ੍ਰਧਾਨ ਜਾਂ ਲੀਡਰ ਕਹਾਉਣ ਦਾ ਕੋਈ ਹੱਕ ਨਹੀਂ।
ਕੋਈ ਹੱਕ ਨਹੀਂ ਹੈ।
ਇਸ ਲਈ ਆਓ ਅੱਜ ਕਾਇਮ ਲਈਏ, ਅਹਿਦ ਲਈਏ ਕਿ ਜਿੱਥੇ ਅਸੀਂ ਆਪਣੇ ਸਮਾਜ ਦੇ ਹੱਕ ਅਧਿਕਾਰਾਂ ਦੀ ਰਾਖੀ ਕਰਨੀ ਆ, ਜੋ ਅੱਜ ਕੂੜੇ ਦੇ ਸੰਘਰਸ਼ ਅਸੀਂ ਕਰ ਰਹੇ ਆ, ਉਹਦੀ ਰਾਖੀ ਕਰਨੀ ਆ, ਉੱਥੇ ਨਾਲ ਹੀ ਇਹੋ ਜਿਹੇ ਜਿਹੜੇ ਲੁਟੇਰੇ ਪ੍ਰਧਾਨ ਨੇ, ਇਹਨਾਂ ਥੱਲੇ ਲਾਹ ਕੇ ਇੱਕ ਇਮਾਨਦਾਰ ਬੰਦਾ ਪ੍ਰਧਾਨ ਚੁਣਾਂਗੇ। ਇਹ ਕਹਿੰਦੇ ਆ, ਅਸੀਂ ਪਿੱਛੇ ਜਿਹੇ ਇੱਕ ਮੀਟਿੰਗ ਕੀਤੀ, ਜਿਹੜੇ ਸਾਡੇ ਲੀਡਰ ਖੰਨੇ ਦੇ ਪ੍ਰਧਾਨ ਬਣੀ ਬੈਠੇ ਨੇ, ਕਹਿੰਦੇ ਆ ਵੀ ਕੁਝ ਨਹੀਂ ਹੋ ਸਕਦਾ, ਤੁਹਾਨੂੰ ਠੇਕੇ ਤੇ ਗੱਡੀਆਂ ਤੇ ਲਾ ਦਿੰਦੇ ਆ, ਠੇਕੇ ਤੇ ਗੱਡੀਆਂ ਤੇ ਲਾ ਦਿੰਦੇ ਆ ਵੀ ਉਹੀ 8-8, 10-10 ਹਜ਼ਾਰ ਤੁਹਾਨੂੰ ਤਨਖਾਹ ਦੇ ਦੇਣਗੇ। ਤੇ ਅੱਜ ਮੈਂ ਪੁੱਛਣਾ ਚਾਹਾਂਗਾ ਲੀਡਰਾਂ ਨੂੰ, ਜਿਹੜੇ 8-8, 10-10 ਹਜ਼ਾਰ ਤਨਖਾਹ ਦੀ ਗੱਲ ਕਰਦੇ ਆ, ਕੀ 8-8, 10-10 ਹਜ਼ਾਰ ਦੇ ਵਿੱਚ ਆਪਣੇ ਬੱਚੇ ਪਾਲ ਲੈਣਗੇ, ਐਜੂਕੇਸ਼ਨ ਦੇ ਲੈਣਗੇ ਵਧੀਆ, ਜਾਂ ਉਹਨਾਂ ਦਾ ਖਾਣ ਪਾਣ ਦਾ ਵਧੀਆ ਅਰੇਂਜਮੈਂਟ ਕਰ ਦੇਣਗੇ? ਨਹੀਂ। ਅੱਜ ਤੁਹਾਡੀ ਬੜੀ ਵੱਡੀ ਨਲਾਇਕੀ ਆ ਲੀਡਰੋ, ਖੰਨੇ ਦੇ ਲੀਡਰੋ, ਗੱਦਾਰ ਲੀਡਰੋ। ਅੱਜ ਆ ਕੇ ਦੇਖੋ ਜਗਰਾਉਂ ਦੇ ਵਿੱਚ, ਜਗਰਾਉਂ ਵਾਲਿਆਂ ਦੇ ਵੀ ਉੱਥੇ ਹੀ ਕਾਨੂੰਨ ਲਾਗੂ ਹੋਇਆ ਸੀ। ਜਗਰਾਉਂ ਵਾਲਿਆਂ ਨੇ 2 ਦਿਨ ਹੜਤਾਲ ਕਰਕੇ ਉਹ ਕਾਨੂੰਨ ਵਾਪਸ ਲੈ ਦਿੱਤਾ। ਅੱਜ ਉੱਥੇ ਕੂੜੇ ਦਾ ਹੱਕ ਅਧਿਕਾਰ ਮਿਲ ਗਿਆ। ਸਾਡੇ ਲੀਡਰ ਕਿਉਂ ਨਹੀਂ ਬੋਲਦੇ? ਇਹ ਜਗਰਾਉਂ ਦੀ ਚਿੱਠੀ ਆ। ਜੋ ਅੱਜ ਖੰਨੇ ਦੇ ਵਿੱਚ ਹੋਇਆ, ਜਗਰਾਉਂ ਦੇ ਵਿੱਚ ਵੀ 11 ਮਹੀਨੇ ਦੇ ਵਿੱਚ ਹੋ ਰਿਹਾ ਸੀ। ਜਗਰਾਉਂ ਦੇ ਸਾਡੇ ਵਾਲਮੀਕੀ ਸਮਾਜ ਨੇ, ਗਰੀਬ ਸਮਾਜ ਨੇ ਉੱਥੇ ਅਫਸਰਾਂ ਨੂੰ ਚੁਣੌਤੀ ਦਿੱਤੀ, ਸ਼ਾਸਨ ਪ੍ਰਸ਼ਾਸਨ ਨੂੰ ਚੁਣੌਤੀ ਦਿੱਤੀ, ਤਾਂ 2 ਦਿਨਾਂ ਦੇ ਵਿੱਚ ਉਹ ਸਭ ਕੁਝ ਵਾਪਸ ਹੋ ਗਿਆ। ਤੁਹਾਡੇ ਕੂੜੇ ਦੇ ਡੰਪ ਤੁਹਾਨੂੰ ਵਾਪਸ ਮਿਲ ਗਏ, ਤੁਹਾਡਾ ਰੁਜ਼ਗਾਰ ਨਹੀਂ ਖੁੱਸਿਆ। ਤਾਂ ਖੰਨੇ ਦੇ ਵਿੱਚ ਕਿਉਂ ਨਹੀਂ ਹੋ ਸਕਦਾ ਇਹ ਗੱਲਾਂ? ਕਿਉਂਕਿ ਸਾਡੇ ਲੀਡਰ ਵਿਕਾਊ ਹੋ ਚੁੱਕੇ ਨੇ। ਕਿਉਂ ਨਹੀਂ ਆਵਾਜ਼ ਚੱਕਦੇ ਇਹ?
ਸਵੱਛ ਭਾਰਤ ਜਿਹੜਾ ਅਭਿਆਨ 0.2 2016 ਦੇ ਵਿੱਚ ਚੱਲਿਆ ਸੀ, ਉਹਦੀ ਧਾਰਾ 4 ਮੁਤਾਬਕ, ਹੁਣ ਮੈਂ ਤੁਹਾਨੂੰ ਗੱਲਾਂ ਦੱਸਣ ਲੱਗਾ, ਉਹਦੀ ਇੱਕ ਧਾਰਾ 4 ਹੈ ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਜੇ ਪੁਰਾਣੇ ਕੂੜੇ ਡੰਪ ਬੰਦ ਕਰਨੇ ਆ ਤਾਂ ਉਹਨਾਂ ਨਵੇਂ ਬਣਾ ਕੇ ਦਿੱਤੇ ਜਾਣੇ।
ਕਿਆ ਬਾਤ!
ਤਾਂ ਕਿਉਂ ਨਹੀਂ ਬਣਾ ਕੇ ਦੇ ਰਹੀ ਸਰਕਾਰ? ਸ਼ਾਸਨ ਪ੍ਰਸ਼ਾਸਨ ਵੀ ਵਿੱਚ ਮਿਲਿਆ ਹੋਇਆ। ਦੂਜੇ ਪਾਸੇ ਸਾਡੇ ਬੰਦੇ ਹੀ ਸਾਡੇ ਲੋਕਾਂ ਨੂੰ ਡਰਾ ਰਹੇ ਆ। ਅੱਜ ਅਸੀਂ ਜਾਂ ਪ੍ਰਾਈਵੇਟ ਬੰਦੇ ਆ ਜਾਂ ਮਹੱਲੇ ਦੇ ਵਿੱਚ ਜਿਹੜੇ ਕੂੜੇ ਦੇ ਕੰਮ ਕਰਦੇ ਆ ਉਹ ਬੰਦੇ ਆ, ਸਾਡੇ ਕਈ ਕੰਟਰੈਕਟ ਤੇ ਪੱਕੇ ਮੁਲਾਜ਼ਮ ਕੂੜੇ ਦੇ ਕੰਮ ਕਰਦੇ ਆ ਵੀ ਅੱਜ ਸਾਡੇ 'ਚ ਨਹੀਂ ਹੈਗੇ, ਕਿਉਂਕਿ ਉਹਨਾਂ ਨੂੰ ਡਰਾਇਆ ਜਾ ਰਿਹਾ। ਕੰਟਰੈਕਟ ਮੁਲਾਜ਼ਮਾਂ ਨੂੰ ਜਿਹੜਾ ਡਰਾਇਆ ਜਾ ਰਿਹਾ, ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਤਾਂ ਕਿ ਖੰਨੇ ਸ਼ਹਿਰ ਦੇ ਵਿੱਚ ਵਾਲਮੀਕੀ ਸਮਾਜ ਦੇ ਜੋ ਲੋਕ ਨੇ, ਭਾਈਚਾਰੇ ਦੇ ਲੋਕ ਨੇ, ਉਹ ਜਾਗ ਜਾਣ। ਚਾਹੇ ਕੋਈ ਕੰਟਰੈਕਟ ਤੇ ਬੰਦਾ, ਚਾਹੇ ਕੋਈ ਪੱਕਾ ਮੁਲਾਜ਼ਮ ਹੈ, ਸਿਰਫ ਉਹਨਾਂ ਦੇ ਕੋਈ ਕੰਡੀਸ਼ਨ, ਇੱਕੋ ਇੱਕ ਕੰਡੀਸ਼ਨ ਹੁੰਦੀ ਆ ਕਿ ਉਹ ਜਿੱਥੇ ਹਾਜ਼ਰੀ ਪੈਂਦੀ ਆ, ਜਿੱਥੇ 8 ਘੰਟੇ ਡਿਊਟੀ ਦਿੰਦੇ ਆ, ਉੱਥੇ ਉਹ ਕੰਮ ਨਹੀਂ ਕਰ ਸਕਦੇ। ਪਰ ਸਾਈਡ ਬਿਜ਼ਨਸ, ਆਪਣੇ ਬੱਚਿਆਂ ਦਾ ਰੁਜ਼ਗਾਰ ਦਾ ਪ੍ਰਬੰਧ ਉਹ ਕਿਸੇ ਢੰਗ ਨਾਲ ਵੀ ਕਰ ਸਕਦੇ ਆ। ਉਹ ਚਾਹੇ ਕੂੜੇ ਦਾ ਕੰਮ ਹੋਵੇ, ਚਾਹੇ ਹੀਰੇ ਜਵਾਹਰਾਤ ਦੀ ਸੋਨਾ ਦੀ ਤੋੜ ਹੋਵੇ, ਉਹ ਤਾਂ ਫਿਰ ਕੂੜੇ ਦਾ ਕੰਮ ਕਰਦੇ। ਉਹਦੇ ਵਿੱਚ ਇੱਕੋ ਸ਼ਰਤ ਹੁੰਦੀ ਆ ਕਿ ਸਰਕਾਰ ਨੂੰ ਅਸੀਂ ਇਨਕਮ ਟੈਕਸ ਦੇਣਾ ਹੁੰਦਾ ਤੇ 7 ਲੱਖ, 7.5 ਲੱਖ ਤੱਕ ਕੋਈ ਟੈਕਸ ਨਹੀਂ ਹੈਗਾ ਕਿਸੇ ਬੰਦੇ ਨੂੰ। ਯਾਨੀ ਕਿ ਤੁਸੀਂ ਮਹੀਨੇ ਦਾ 60,000 ਵੀ ਕਮਾਉਂਦੇ ਹੋ, ਚਾਹੇ ਤੁਸੀਂ ਆਮ ਮੁਲਾਜ਼ਮ ਹੋ ਜਾਂ ਕੱਚੇ ਮੁਲਾਜ਼ਮ ਹੋ, ਪੱਕੇ ਮੁਲਾਜ਼ਮ ਹੋ, ਜੇ ਤੁਸੀਂ ਮਹੀਨਾ 60,000 ਬਣਾਉਂਦੇ ਹੋ ਤਾਂ ਤੁਹਾਨੂੰ ਕੋਈ ਟੈਨਸ਼ਨ ਨਹੀਂ, ਤੁਹਾਨੂੰ ਕੋਈ ਸਰਕਾਰ ਜਾਂ ਕੋਈ ਸ਼ਾਸਨ ਪ੍ਰਸ਼ਾਸਨ ਟੋਕ ਜਾਂ ਰੋਕ ਨਹੀਂ ਸਕਦਾ। ਤੇ ਜਿੱਥੇ ਗੱਲ ਕੀਤੀ ਆ, ਮੈਂ ਤਾਂ ਹਮੇਸ਼ਾ ਪਹਿਲਾਂ ਤੁਹਾਡੇ ਲਈ ਖੜਿਆ, ਹਮੇਸ਼ਾ ਖੜਦਾ ਰਹੂੰਗਾ। ਅੱਜ ਇੱਕ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਉਤਸਵ ਵੀ ਆ, ਉਸ ਸੰਬੰਧੀ ਇੱਕ ਗੱਲ ਕਹਿਣਾ ਚਾਹੂੰਗਾ। ਸੂਰਾ ਸੋ ਪਹਿਚਾਣੀਏ, ਸੂਰਾ ਸੋ ਪਹਿਚਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੂ ਕਭੀ ਨਾ ਛਾਡੇ ਖੇਤ। ਗੁਰੂ ਗੋਬਿੰਦ ਸਿੰਘ ਨੇ ਵੀ ਇਹੀ ਗੱਲ ਕਹੀ।
ਅੱਜ ਉਹਨਾਂ ਦੇ ਹੀ ਹੈ ਜੀ।
ਉਹਨਾਂ ਨੇ ਸੰਘਰਸ਼ ਕੀਤਾ। ਤੇ ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਸਾਨੂੰ ਸ਼ੁਰੂਆਤ ਅੱਜ ਇਸ ਦਿਨ ਤੋਂ ਕਰਨ ਤੋਂ ਮਿਲੀ ਆ। ਦੋਸਤੋ, ਤੁਸੀਂ ਸਾਥ ਦੋਗੇ ਇਕੱਠੇ ਹੋ ਕੇ ਤਾਂ ਮੇਰਾ ਮੰਨਣਾ ਤੇ ਮੇਰੇ ਉਸ ਅੰਬੇਦਕਰ ਸਾਹਿਬ ਦਾ ਮੰਨਣਾ ਜਾਂ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਮੰਨਣਾ, ਭਗਵਾਨ ਵਾਲਮੀਕੀ ਆਸ਼ੀਰਵਾਦ ਆ, ਤੇ ਅਸੀਂ ਲੜਾਈ ਕਦੀ ਵੀ ਨਹੀਂ ਹਾਰਾਂਗੇ।
ਨਹੀਂ ਹਾਰਾਂਗੇ।
ਤੁਹਾਡਾ ਸਾਥ ਚਾਹੀਦਾ, ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅੱਜ ਇਹ 50, ਅਗਲੀ ਵਾਰ 500 ਬੰਦਾ ਹੋਵਾਂਗੇ, ਜਿਹੜੇ ਸਾਡੇ ਕੱਚੇ ਪੱਕੇ ਭਰਾ ਉਹਨਾਂ ਨੂੰ ਨਾਲ ਲੈ ਕੇ ਆਵਾਂਗੇ।
ਦੂਜੇ ਪਾਸੇ ਜਿਹੜੀ ਨਗਰ ਕੌਂਸਲ ਹੈ, 2021 ਦੇ ਵਿੱਚ ਜਾਂ ਪੋਸਟਾਂ ਭਰੀਆਂ ਗਈਆਂ, 69 ਸਫਾਈ ਕਰਮਚਾਰੀ ਦੀਆਂ ਪੋਸਟਾਂ ਪੈਂਡਿੰਗ ਰਹਿ ਗਈਆਂ, ਜਿਹਦੇ ਸੰਬੰਧੀ ਅਸੀਂ ਅਪ੍ਰੈਲ 2021 ਦੇ ਵਿੱਚ ਲੈਟਰ ਦਿੱਤੀ ਨਗਰ ਕੌਂਸਲ ਨੂੰ ਤੇ 7 ਮਹੀਨੇ ਦੇ ਵਿੱਚ ਉਹ ਪੋਸਟਾਂ ਸੈਂਕਸ਼ਨ ਹੋ ਕੇ ਆ ਗਈਆਂ, ਜਿਹੜਾ ਲਿਸਟ ਮੰਗੀ ਗਈ ਸੀ, ਪਰ ਨਗਰ ਕੌਂਸਲ ਨੇ ਹਾਲੇ ਤੱਕ ਉੱਪਰ ਭੇਜੀ, 2025 ਚੜ ਗਿਆ। ਐਡੇ ਸੀਵਰਮੈਨਾਂ ਦੀ 73 ਪੋਸਟਾਂ ਪੈਂਡਿੰਗ ਰਹੀਆਂ ਸੀ। ਉਹ ਸੀਵਰਮੈਨਾਂ ਦੀਆਂ ਪੋਸਟਾਂ ਜਦ ਕਹਿੰਦੇ ਠੇਕੇ ਤੇ ਦੇਣੀਆਂ ਨੇ, 3 ਸਾਲ ਸਾਡਾ ਭਾਈਚਾਰਾ, ਸੀਵਰਮੈਨਾਂ ਦਾ ਭਾਈਚਾਰਾ ਪਿੱਛੇ ਰਹਿ ਗਿਆ। ਜੇ 10 ਸਾਲ ਪੱਕੇ ਕਰਨ ਨੂੰ ਗੱਲ ਕਰਦੇ ਨੇ ਤਾਂ 3 ਸਾਲ ਤਾਂ ਸਾਡਾ ਭਾਈਚਾਰਾ ਪਹਿਲੇ ਪਿੱਛੇ ਰਹਿ ਗਿਆ। ਉਲਟਾ ਜੀ ਠੇਕੇ ਤੇ ਦੇਣ ਦੀ ਗੱਲਾਂ ਹੋ ਰਹੀਆਂ। ਅੱਜ ਤੁਸੀਂ ਦੇਖ ਰਹੇ ਹੋ, ਅੱਜ ਖੰਨੇ ਤੋਂ ਬਾਹਰ ਦੇ ਲੋਕ ਵੀ ਕੰਟਰੈਕਟ ਤੇ ਹੋਏ ਬੈਠੇ ਨੇ ਖੰਨੇ ਦੇ ਵਿੱਚ। ਕਈ ਲੋਕਾਂ ਦੀ ਸ਼ਿਕਾਇਤਾਂ ਆਈਆਂ ਸਾਡੇ ਕੋਲ ਵੀ ਅਸੀਂ ਇੰਨੇ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਖੰਨੇ ਦੇ ਵਿੱਚ, ਨਗਰ ਕੌਂਸਲ ਦੇ ਵਿੱਚ। ਅੱਜ ਨਾਲ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਦੂਰ ਦੂਰ ਸ਼ਹਿਰਾਂ ਦੇ ਕਈ ਬੰਦੇ ਖੰਨੇ ਨਗਰ ਕੌਂਸਲ ਦੇ ਵਿੱਚ ਸਾਡੇ ਖੰਨੇ ਦੇ ਵਾਲਮੀਕੀ ਭਾਈਚਾਰੇ ਦੇ ਹੱਕ ਅਧਿਕਾਰ ਖਾ ਗਏ। ਉਹ ਕਿਹਨਾਂ ਨੇ ਖਿਲਾਏ? ਉਹ ਵੀ ਸਾਡੇ ਲੀਡਰਾਂ ਨੇ ਖਿਲਾਏ, ਉਹ ਵੀ ਗੁਨਾਹਗਾਰ ਨੇ। ਤੇ ਆਉਣ ਵਾਲੇ ਸਮੇਂ 'ਚ ਬਹੁਤ ਤਰ੍ਹਾਂ ਦੀ ਮੁਹਿੰਮ ਛੇੜੀ ਜਾਊਗੀ। ਇਸ ਲਈ ਇੱਕ ਹੋਰ ਜੋ ਇੱਕ ਤੁਹਾਡੇ ਉੱਪਰ ਆ ਜਿਹੜੀ ਕੂੜੇ ਵਾਲੀ ਲਾਹਨਤ ਪਾਈ ਜਾ ਰਹੀ ਆ, ਉਹਦੇ ਵਿੱਚ ਸਾਡੇ ਹੀ ਵਾਲਮੀਕੀ ਸਮਾਜ ਦੇ ਲੰਬੜਦਾਰਾਂ ਨੂੰ ਅੱਗੇ ਕੀਤਾ ਜਾ ਰਿਹਾ ਵੀ ਡੋਰ ਟੂ ਡੋਰ ਜਿਹੜਾ ਕੂੜਾ ਚੱਕਣਾ ਤੁਸੀਂ ਅੱਗੇ ਲੈ ਕੇ ਜਾਣਾ। ਵਾਲਮੀਕੀ ਸਮਾਜ ਦੇ ਲੰਬੜਦਾਰਾਂ ਨੂੰ, ਵਾਲਮੀਕੀ ਸਮਾਜ ਦੇ ਜਿਹੜਾ ਰੁਜ਼ਗਾਰ ਆਪਣੇ ਬੱਚਿਆਂ ਦਾ ਪ੍ਰਬੰਧ ਕਰ ਉਹਨਾਂ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਮੈਂ ਅੱਜ ਸਟੇਜ ਦੇ ਉਸ ਮੰਚ ਤੋਂ ਬੇਨਤੀ ਕਰਦਾ ਕਿ ਕੋਈ ਵੀ ਕਾਨੂੰਨ ਐਸਾ ਨਹੀਂ ਹੈਗਾ ਕਿ ਜਿਹੜੇ ਲੰਬੜਦਾਰ ਨੇ ਘਰਾਂ ਦੇ ਵਿੱਚੋਂ ਕੂੜਾ ਚੁਕਾਉਣਾ, ਉਹਨਾਂ ਸਿਰਫ ਗਲੀਆਂ ਦੇ ਵਿੱਚ ਰੋਡਾਂ ਤੱਕ ਸੀਮਤ ਹੁੰਦਾ, ਘਰਾਂ ਦੇ ਵਿੱਚੋਂ ਕੂੜਾ ਚੁਕਾਉਣ ਦੀ ਲੰਬੜਦਾਰ ਦੀ ਕੋਈ ਜ਼ਿੰਮੇਵਾਰੀ ਨਹੀਂ। ਇਸ ਲਈ ਤੁਸੀਂ ਅੜੋ, ਅਸੀਂ ਤੁਹਾਡੇ ਨਾਲ ਬਰਾਬਰ ਖੜੇ ਆ। ਇਹ ਗੱਲ ਅਸੀਂ ਆਉਣ ਵਾਲੇ ਸਮੇਂ 'ਚ ਮੁੱਖ ਮੰਤਰੀ ਪੰਜਾਬ ਤੱਕ ਵੀ ਲੈ ਕੇ ਜਾਵਾਂਗੇ। ਉਸ ਤੋਂ ਪਹਿਲਾਂ ਜੋ ਸਾਡੇ ਉਰੇ ਮੰਤਰੀ ਤਰਨਪ੍ਰੀਤ ਸੋਹਣ, ਸ਼ਾਇਦ ਹੋ ਸਕਦਾ ਵੀ ਅੱਜ ਉਹਨਾਂ ਜਿਹੜਾ ਉਦਘਾਟਨ ਕੀਤਾ ਉੱਤੇ ਉਹਨਾਂ ਨੂੰ ਵਾਲਮੀਕੀ ਸਮਾਜ ਦੇ ਹਾਲਾਤ ਨਾ ਪਤਾ ਹੋਣ, ਤੇ ਜਿਹੜਾ ਆਪਣਾ ਅਸੀਂ ਦੁੱਖ ਆ, ਦਰਦ ਹੈ, ਆਉਣ ਵਾਲੇ ਸਮੇਂ 'ਚ ਤਰਨਪ੍ਰੀਤ ਸੋਹਣ ਜੀ ਕੋਲ ਲੈ ਕੇ ਜਾਵਾਂਗੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਲੈ ਕੇ ਜਾਵਾਂਗੇ। ਜੇਕਰ ਸਾਨੂੰ ਫੇਰ ਵੀ ਹੱਕ ਅਧਿਕਾਰ ਨਾ ਪ੍ਰਾਪਤ ਹੋਏ ਤਾਂ ਸੈਂਟਰ ਸਰਕਾਰ, ਪ੍ਰਧਾਨ ਮੰਤਰੀ ਮੋਦੀ ਤੱਕ ਜਾਵਾਂਗੇ। ਇਹਨਾਂ ਕਹਿੰਦੇ ਜੈ ਭੀਮ, ਜੈ ਭਾਰਤ।
ਹੁਣ ਸਾਥੀਓ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਜਿਸ ਕਿਸੇ ਨੂੰ ਵੀ ਕੋਈ ਵੀ ਪਰੇਸ਼ਾਨੀ ਹੈ, ਆਪਣੀ ਪਰੇਸ਼ਾਨੀ ਉਹ ਆਪਾਂ ਮੀਡੀਆ ਨਾਲ ਸਾਂਝੀ ਕਰਨੀ ਹੈ। ਇੱਕ ਇੱਕ ਜਣਾ ਖੜਾ ਹੋ ਕੇ ਆਪਣੀ ਪਰੇਸ਼ਾਨੀ ਹੈ ਜਿਹੜੀ, ਉਹ ਮੀਡੀਆ ਸਾਹਮਣੇ ਰੂਬਰੂ ਹੋ ਸਕਦਾ ਹੈ। ਇੱਕ ਇੱਕ। ਡਰਨ ਦੀ ਲੋੜ ਨਹੀਂ ਸਾਥੀਓ, ਕਿਉਂਕਿ ਜੇ ਜਦ ਤੱਕ ਬੱਚਾ ਰੋਂਦਾ ਨਹੀਂ, ਮਾਂ ਵੀ ਦੁੱਧ ਨਹੀਂ ਪਿਲਾਉਂਦੀ। ਜੇ ਤੁਹਾਨੂੰ ਕੋਈ ਪਰੇਸ਼ਾਨੀ ਹੈ ਕਿ ਸਾਨੂੰ ਪਰੇਸ਼ਾਨੀ ਹੈ, ਤਾਂ ਤੁਹਾਡਾ ਦੱਸਣਾ ਬਣਦਾ ਹੈ। ਸਾਥੀਓ, 2 ਮਿੰਟ ਆ ਜਾਓ। ਬੜੇ ਜੁਝਾਰੂ ਵਿਚਾਰ ਮੇਨਪਾਲ ਜੀ ਨੇ ਸਾਡੇ ਨਾਲ ਸਾਂਝੇ ਕੀਤੇ ਸੀਗੇ ਤੇ ਉਹਨਾਂ ਦੇ ਸਮਰਥਨ ਚ ਆਪਾਂ ਸਾਰਿਆਂ ਨੇ ਹੱਥ ਖੜੇ ਕਰਕੇ ਇਸ ਗੱਲ ਦੀ ਗਵਾਹੀ ਭਰਨੀ ਹੈ, ਕਿਆ ਇਲੈਕਸ਼ਨ ਹੋਣੇ ਚਾਹੀਦੇ ਹੈ? ਸਾਰੇ ਹੱਥ ਖੜੇ ਕਰਕੇ ਇਸ ਗੱਲ ਦੀ ਗਵਾਹੀ ਭਰੋ, ਕਿਆ ਇਲੈਕਸ਼ਨ ਸਿਸਟਮ ਸਾਡੀ ਨਗਰ ਕੌਂਸਲ ਯੂਨੀਅਨ, ਸਫਾਈ ਸੇਵਕ ਯੂਨੀਅਨ ਦੇ ਵਿੱਚ ਲਾਗੂ ਹੋਣੇ ਚਾਹੀਦੇ ਹੈ?
ਲਓ ਜੀ।
ਇਲੈਕਸ਼ਨ ਹੋਣੇ ਚਾਹੀਦੇ ਆ।
ਹਾਂਜੀ। ਸਭ ਤੋਂ ਪਹਿਲਾਂ ਮੈਂ ਖੜਾ ਪ੍ਰਧਾਨ ਜੀ, ਮੈਂ ਖੜਾ ਜੀ, ਠੀਕ ਹੈ, ਮੈਂ ਖੜਾ। ਇਲੈਕਸ਼ਨ ਹੋਣੇ ਚਾਹੀਦੇ ਬਸ। ਸਾਡੇ ਮੈਂ ਨੌਕਰ ਨਹੀਂ, ਮੇਰੇ ਮੁੰਡੇ ਨੌਕਰ ਨਹੀਂ।
ਪੜਦਾ।